ਕੌਡੀ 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 ਕੌਡੀ।
ਟੂਰਨਾਮੈਂਟ ਹੋਇਆ, ਮੈਨੂੰ ਆਉਣ ਦਾ ਮੌਕਾ ਮਿਲਿਆ ਸੀ, ਉਦੋਂ ਵੀ ਮੈਂ ਬੋਲਿਆ ਸੀ ਤੇ ਮੈਂ ਅੱਜ ਵੀ ਬੋਲਦਾ ਹਾਂ। ਅੱਜ ਸਿਰਫ ਮੈਂ ਇੱਕ ਕਮੈਂਟੇਟਰਾਂ ਦੇ ਸਵਾਲ ਦਾ ਜਵਾਬ ਹੀ ਦੇਵਾਂਗਾ, Rupinder jalal ਤੇ ਬੂਟਾ ਜੀ ਵੀ। ਇਹ ਠੀਕ ਆ, ਕਮੈਂਟੇਟਰਾਂ ਦਾ ਕੰਮ ਹੁੰਦਾ ਸੱਚ ਬੋਲਣਾ, ਉਹ ਸੱਚ ਹੀ ਬੋਲਦੇ ਆ। ਵੱਡੇ ਟੂਰਨਾਮੈਂਟ ਨੂੰ ਵੱਡਾ ਟੂਰਨਾਮੈਂਟ ਹੀ ਕਹਿੰਦੇ ਆ। ਜੇ ਕੋਈ ਟੂਰਨਾਮੈਂਟ ਵੱਡਾ ਹੈ ਸਾਡੇ ਮਹਿਰੋਂ ਪਿੰਡ ਤੋਂ ਤਾਂ ਉਹਨੂੰ ਵੱਡਾ ਹੀ ਆ। ਪਰ ਮੈਂ ਇਹ ਵਿਸ਼ਵਾਸ ਨਾਲ ਕਹਿਣਾ, ਮੈਂ ਪ੍ਰਬੰਧਕਾਂ ਨਾਲ ਵੀ ਰਾਏ ਲਾਈ ਆ ਕਿ ਆਉਂਦੇ ਟਾਈਮ ਦੇ ਵਿੱਚ ਅਸੀਂ ਇਸ ਮਹਿਰੋਂ ਟੂਰਨਾਮੈਂਟ ਨੂੰ ਵੀ ਵੱਡਿਆਂ ਟੂਰਨਾਮੈਂਟਾਂ ਦੀ ਲਿਸਟ ਦੇ ਵਿੱਚ ਸ਼ਾਮਲ ਕਰਾਂਗੇ। ਮੇਰੇ ਜਿਹੜੇ ਚੇਲੇ ਆ ਉਹ ਬਹੁਤ ਕਾਇਮ ਹੈ, ਉਹਨਾਂ ਦੇ ਵਿੱਚ ਕਬੱਡੀ ਦੀ ਚਿਣਗ ਆ ਤੇ ਅਸੀਂ ਇਸ ਟੂਰਨਾਮੈਂਟ ਨੂੰ ਵੱਡਿਆਂ ਟੂਰਨਾਮੈਂਟਾਂ ਦੇ ਵਿੱਚ ਸ਼ਾਮਲ ਕਰਾਂਗੇ। ਚਾਹੇ ਸਾਨੂੰ ਜਿੰਨੀ ਮਰਜ਼ੀ ਘਾਲਣਾ ਕਰਨੀ ਪੈ ਜੇ, ਚਾਹੇ ਜਿਹਦੇ ਮਰਜ਼ੀ ਦਰ ਤੇ ਜਾਣਾ ਪੈ ਜੇ, ਜਿੱਥੋਂ ਸਾਨੂੰ ਮਰਜ਼ੀ ਮੰਗਣਾ ਪੈ ਜੇ, ਜਿਹੜੇ ਭਰਾ ਰੁੱਸਿਆ ਕੋਈ ਉਹਨੂੰ ਨਾਲ ਜੋੜਨਾ ਪੈ ਜੇ, ਅਸੀਂ ਸਾਰਿਆਂ ਨੂੰ ਜੋੜ ਕੇ ਇੱਕ ਬਹੁਤ ਵੱਡਾ ਟੂਰਨਾਮੈਂਟ ਦਾ ਲੈਵਲ ਪਲੇਟਫਾਰਮ ਇੱਥੋਂ ਤਿਆਰ ਕਰਾਂਗੇ। ਅਗਲੇ ਸਾਲ ਤੋਂ ਕੋਸ਼ਿਸ਼ ਕਰਾਂਗੇ ਕਿ ਮਹਿਰੋਂ 'ਚ ਟੂਰਨਾਮੈਂਟ ਵੱਡਾ ਹੀ ਹੋਇਆ ਕਰੇ। ਹੁਣ ਗੱਲ ਕਰਦੇ ਆ ਕਬੱਡੀ ਦੀ। ਵੈਸੇ ਬੋਲਣਾ ਨਹੀਂ ਚਾਹੀਦਾ, ਤੁਹਾਨੂੰ ਦੱਸਿਆ ਕਿ ਬੋਕਦੇ ਸਿੰਗਾਂ ਨੂੰ ਹੱਥ ਲਾਉਣ ਵਾਲੀ ਗੱਲ ਆ, ਸੁੱਤੇ ਸੱਪ ਨੂੰ ਜਗਾਉਣ ਦੀ ਗੱਲ ਆ। ਅਸੀਂ ਫੈਡਰੇਸ਼ਨ ਨੇ ਫੈਸਲਾ ਕੀਤਾ, ਆਉਂਦੇ ਥੋੜੇ ਦਿਨਾਂ ਦੇ ਵਿੱਚ ਪੰਜਾਬ ਕਬੱਡੀ ਫੈਡਰੇਸ਼ਨ ਜ਼ਰੂਰ ਬੋਲੂਗੀ ਅੱਜ ਦੀ ਕਬੱਡੀ ਤੇ। ਪਰ ਮੈਂ ਬਹੁਤ ਸ਼ਾਰਟ 'ਚ ਬੋਲਦਾ ਕਿ ਕਬੱਡੀ ਦੇ ਵਿੱਚ ਅੱਜ ਮੇਨ ਜਿਹੜੇ ਆ ਸਮੱਸਿਆਵਾਂ, ਪ੍ਰੋਫੈਸਰ ਸਰਬਣ ਸਿੰਘ ਅੱਜ ਤੋਂ ਤੀਹ ਸਾਲ ਪਹਿਲਾਂ ਇੱਥੇ ਮੈਂ ਗਰਾਊਂਡ 'ਚ ਕਬੱਡੀ ਖੇਡਿਆ ਸੀ ਤੇ ਸਟੇਜ ਤੇ ਚੇਅਰਮੈਨ ਸੀ ਬੈਠਾ ਸੀ, ਪ੍ਰਬੰਧਕ ਸੀ, ਤੇ ਉਹ ਇਹ ਬੋਲਿਆ ਸੀ ਉਹਨੇ ਮੈਨੂੰ ਧਨੰਤਰ ਧਾਵੀ ਦਾ, ਧਨੰਤਰ ਧਾਵੀ ਉਹਦਾ ਜਿਹੜਾ ਲਗਾਤਾਰ ਕਬੱਡੀ ਤੇ ਕਬੱਡੀ ਪਾਵੇ। ਹੁਣ ਤਾਂ ਅੱਠ ਦਸ ਕਬੱਡੀਆਂ ਪਾਉਂਦੇ, ਅਸੀਂ ਪੰਜਾਹ ਪੰਜਾਹ ਕਬੱਡੀਆਂ ਪਾਉਂਦੇ ਲਗਾਤਾਰ, ਦੋ ਦੋ ਕਬੱਡੀਆਂ। ਉਹ ਖਿਤਾਬ ਦਿੱਤਾ ਸੀ, ਆਰਟੀਕਲ ਵੀ ਛਪਿਆ ਅਖਬਾਰ ਦੇ ਵਿੱਚ, ਤੇ ਉਹਨੇ ਕਿਹਾ ਸੀ, ਕਹਿੰਦਾ ਮੱਖਣ ਸਿਆਂ ਕਾਸ਼ ਕਾਸ਼ ਤੂੰ ਕਹਿੰਦਾ ਕ੍ਰਿਕਟ ਖੇਡਦਾ ਹੁੰਦਾ, ਕਹਿੰਦਾ ਜਾਂ ਫਿਰ ਬੈਟ ਹੈ ਨਹੀਂ ਸੀ ਤੇ ਜਾਂ ਬਾਲ ਹੈ ਨਹੀਂ ਸੀ। ਉਹਦਾ ਮਤਲਬ ਸੀ ਕਿ ਕਬੱਡੀ ਦੇ ਖਿਡਾਰੀਆਂ ਦੇ ਜੁੱਸੇ ਏਡੇ ਤਕੜੇ, ਇੰਨੇ ਮਜ਼ਬੂਤ ਤੇ ਜੁੱਸੇ ਸਰੀਰ ਵੇਖ ਕੇ ਰੂਹਾਂ ਦੀ ਭੁੱਖ ਲਹਿੰਦੀ ਸੀ। ਤੇ ਅੱਜ ਵੀ ਸਾਡੇ ਕਬੱਡੀ ਖਿਡਾਰੀਆਂ ਜੁੱਸੇ ਕੋਈ ਘੱਟ ਮਜ਼ਬੂਤ ਨਹੀਂ, ਘੱਟ ਤਕੜੇ ਨਹੀਂ, ਲਿਸ਼ਕਦੇ ਪਿੰਡੇ ਆ। ਪਰ ਅਫਸੋਸ ਕਿ ਲਿਸ਼ਕਦੇ ਪਿੰਡੇ ਹਨੇਰੇ 'ਚ ਦਿਖਦੇ ਨਹੀਂ। ਜੇ ਮੈਚ ਇਹੀ ਚੰਨ ਚਾਨਣੀ ਸੂਰਜ ਦੇ ਚਮਕਦੇ ਸੂਰਜ 'ਚ ਹੋਣ, ਧੁੱਪ 'ਚ ਹੋਣ, ਤਾਂ ਇਹਨਾਂ ਦੇ ਤਾਂਬੇ ਰੰਗੇ ਪਿੰਡੇ ਸਾਨੂੰ ਦਿਸਣ ਤੇ ਵੇਖ ਕੇ ਭੁੱਖ ਲੱਥੇ ਤੇ ਅਸੀਂ ਸਾਰਾ ਸਾਲ ਇਹਨਾਂ ਦੀਆਂ ਗੱਲਾਂ ਕਰਕੇ ਆਪਣਾ ਜਿਹੜਾ ਜੀਵਨ ਆਨੰਦਮਈ ਬਣਾਈਏ, ਸੁੱਖ ਬਿਤਾਈਏ, ਵਧੀਆ ਰਹੀਏ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਕਬੱਡੀ ਦੇ ਵਿੱਚ ਜਿੱਥੇ ਹੋਰ ਬੁਰਾਈਆਂ ਆਈਆਂ, ਬੁਰਾਈਆਂ ਮੈਂ ਗਿਣਾ ਦਿੰਦਾ, ਪਰ ਕੱਲੀ ਕੱਲੀ ਦੀ ਬਾਬਤ ਅਸੀਂ ਬਾਅਦ 'ਚ ਚੱਲਾਂਗੇ। ਤੇ ਕਿਸੇ ਟਾਈਮ ਦੇ ਉੱਤੇ ਜਦੋਂ ਹੀਰ ਦੀ ਚਰਚਾ ਸੀ ਨਾ, ਤੇ ਵਾਰਿਸ ਸ਼ਾਹ ਨੇ ਹੀਰ ਲਿਖੀ ਸੀ, ਤੇ ਉਸ ਵਕਤ ਅੰਮ੍ਰਿਤਾ ਪ੍ਰੀਤਮ ਨੇ ਤਾਨਾ ਮਾਰਿਆ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ, ਵੇਖੋ ਮੈਨੂੰ ਪਹਿਲਾਂ ਪਤਾ ਸੀ ਕਿ ਆਹ ਕੰਮ ਹੋਣਾ ਹੈ।
ਮੈਨੂੰ ਪਤਾ ਸੀ ਆਹ ਕੰਮ ਹੋਣਾ, ਕਿਉਂਕਿ ਇਸ ਕੰਮ ਅਸੀਂ ਕਬੱਡੀ ਵੇਖਣ ਦੇ ਵਾਸਤੇ ਹੀ ਸਾਨੂੰ ਇਸ ਗੱਲ ਦੀ ਲੋੜ ਆ ਮੇਰੇ ਬੋਲਣ ਦੀ। ਮੈਨੂੰ ਪਤਾ ਸੀ, ਇਸੇ ਕਰਕੇ ਮੈਂ ਬੋਲਣਾ ਨਹੀਂ ਚਾਹੁੰਦਾ ਹੁੰਦਾ। ਪਰ ਦਰਸ਼ਕ ਵੀਰੋ, ਨਹੀਂ, ਮੈਂ ਬਹੁਤ ਦਰਸ਼ਕਾਂ ਦਾ ਖਿਆਲ ਰੱਖਦਾ। ਮੈਂ ਨਹੀਂ ਕਹਿੰਦਾ ਦਰਸ਼ਕਾਂ ਦੀ ਪਰਵਾਹ ਨਾ ਕਰੋ। ਅਸੀਂ ਜੋ ਕੋ ਕਰ ਰਹੇ ਹਾਂ ਦਰਸ਼ਕਾਂ ਦੀ ਖਾਤਰ ਕਰ ਰਹੇ ਹਾਂ। ਜੇ ਦਰਸ਼ਕਾਂ ਦੀ ਭਾਵਨਾ ਨਾ ਸੁਣੀਏ ਤੇ ਸਾਡਾ ਕਰਾਉਣ ਦਾ ਕੋਈ ਫਾਇਦਾ ਨਹੀਂ। ਪਰ ਵੀਰੋ, ਇੱਕ ਮਿੰਟ ਹੀ ਦੇ ਦਿਓ, ਬਾਹਲਾ ਟਾਈਮ ਨਹੀਂ ਲੈਂਦਾ। ਉਹ ਅੰਮ੍ਰਿਤਾ ਪ੍ਰੀਤਮ ਨੇ ਤਾਨਾ ਮਾਰਿਆ ਸੀ ਵਾਰਿਸ ਸ਼ਾਹ ਨੂੰ, ਵੇ ਅੱਜ ਆਖਾਂ ਵਾਰਿਸ ਸ਼ਾਹ ਨੂੰ ਵੇ ਤੂੰ ਕਬਰਾਂ ਵਿੱਚੋਂ ਬੋਲ। ਤੇ ਅੱਜ ਮੈਂ ਮਹਿਰੋਂ ਦੀ ਗਰਾਊਂਡ ਤੋਂ ਆਖਦਾ, ਅੱਜ ਆਖਾਂ ਸਰਬਣ ਸਿੰਘ ਪ੍ਰੋਫੈਸਰ ਨੂੰ। ਉਹ ਪ੍ਰੋਫੈਸਰ ਸੀ, ਬਾਅਦ ਚ ਪ੍ਰਿੰਸੀਪਲ ਬਣ ਗਿਆ। ਜਿੰਨਾ ਕਬੱਡੀ ਦੇ ਉੱਤੇ ਪ੍ਰੋਫੈਸਰ ਸਰਬਣ ਸਿੰਘ ਢੁੱਡੀਕੇ ਨੇ ਲਿਖਿਆ, ਜਿੰਨੀ ਪ੍ਰਮੋਸ਼ਨ ਸਰਬਣ ਸਿੰਘ ਨੇ ਕਬੱਡੀ ਦੀ ਕੀਤੀ, ਕਿਸੇ ਨੇ ਨਹੀਂ ਕੀਤੀ। ਅਸੀਂ ਉਹਦੀ ਦੇਣ ਨਹੀਂ ਭੁੱਲ ਸਕਦੇ। ਅੱਜ ਜੇ ਕਬੱਡੀ ਦਾ ਰੰਗ ਰੂਪ ਬਨੈਣਾ ਤੋਂ ਲੈ ਕੇ ਇੱਥੇ ਤੱਕ ਆਇਆ ਤੇ ਪ੍ਰੋਫੈਸਰ ਸਰਬਣ ਸਿੰਘ ਦੀ ਦੇਣ ਹੈ। ਤੇ ਮੈਂ ਕਹਿੰਦਾ ਅੱਜ ਆਖਾਂ ਪ੍ਰੋਫੈਸਰ ਸਰਬਣ ਸਿੰਘ ਨੂੰ ਵੀ ਤੂੰ ਕੈਨੇਡਾ ਵਿੱਚੋਂ ਬੋਲ। ਅੰਮ੍ਰਿਤਾ ਪ੍ਰੀਤਮ ਨੇ ਤਾਂ ਵਾਰਿਸ ਸ਼ਾਹ ਨੂੰ ਕਬਰਾਂ ਚੋਂ ਕਬਰਾਂ ਚੋਂ ਕਿਹਨੇ ਬੋਲਣਾ ਸੀ, ਪਰ ਪ੍ਰੋਫੈਸਰ ਤੇ ਤੂੰ ਤਾਂ ਕੈਨੇਡਾ 'ਚ ਬੈਠਾ ਹੈ ਤੇ ਤੂੰ ਕੈਨੇਡਾ ਵਿੱਚੋਂ ਬੋਲ। ਕਿਉਂ ਬੋਲ? ਤੂੰ ਚੁੱਪ ਕਰ ਗਿਆ ਇਹ ਲਿਖ ਕੇ ਕਿ ਕਬੱਡੀ ਨੂੰ ਕੀ ਹੈ? ਕਬੱਡੀ ਨੂੰ ਡਰੱਗ ਦਾ ਜੱਫਾ। ਕਬੱਡੀ ਨੂੰ ਕੱਲਾ ਡਰੱਗ ਦਾ ਜੱਫਾ ਨਹੀਂ, ਸਾਡੇ ਭਰਾਵਾਂ ਦਾ ਧੱਕਾ ਵੀ ਆ। ਸਾਰੇ ਭਰਾਵਾਂ ਦਾ ਧੱਕਾ ਨਹੀਂ, ਸਾਡੇ ਕੁਝ ਭਰਾ ਜਿਹੜੇ ਮੈਨੂੰ ਪਤਾ ਜਜ਼ਬਾਤੀ ਆ, ਉਹ ਕਬੱਡੀ ਨੂੰ ਧੱਕਾ ਵੀ ਲਾ ਰਹੇ ਆ। ਕਬੱਡੀ ਨੂੰ ਡਰੱਗ ਦਾ ਜੱਫਾ, ਭਰਾਵਾਂ ਦਾ ਧੱਕਾ। ਕਬੱਡੀ ਦੇ ਵਿੱਚ ਹਨੇਰਾ, ਕਬੱਡੀ ਦੇ ਵਿੱਚ ਪ੍ਰਬੰਧਕਾਂ ਦੇ ਪ੍ਰਬੰਧ ਦੀ ਕਮੀ ਹੈ ਤੇ ਪਲੇਅਰਾਂ ਦੇ ਵਿੱਚ ਅਨੁਸ਼ਾਸਨ ਦੀ ਘਾਟ ਹੈ ਤੇ ਕਬੱਡੀ ਨੂੰ ਕਰਾਉਣ ਦੇ ਢੰਗ ਤਰੀਕਿਆਂ ਦੀ ਗਲਤੀ ਹੈ, ਉਹ ਪਲੇਅਰਾਂ ਦੇ ਖੇਡਣ ਦੇ ਤਰੀਕੇ ਤੇ ਰੈਫਰੀਆਂ ਦੇ ਅੰਪਾਇਰਿੰਗ ਕਰਨ ਦੇ ਤਰੀਕੇ। ਮੈਂ ਸੱਤ ਅੱਠ ਨੇੜ ਤੇੜ ਮੈਚ ਦੇਖੇ ਆ, ਮੈਂ ਪਿੰਡਾਂ ਦਾ ਨਾਂ ਨਹੀਂ ਲੈਂਦਾ ਕਿਉਂਕਿ ਮੈਂ ਨਿਹਾਲ ਸਿੰਘ ਵਾਲੇ ਇੱਕ ਪਿੰਡ ਦਾ ਨਾਂ ਲੈ ਬੈਠਾ, ਗਲਤੀ ਕੀਤੀ ਹੈ। ਕਿਸੇ ਦੇ ਪਿੰਡ ਦਾ ਨਾਂ ਨਹੀਂ ਲੈਣਾ ਚਾਹੀਦਾ, ਅਗਲਾ ਕਹਿੰਦਾ ਸਾਡਾ ਤਾਂ ਟੂਰਨਾਮੈਂਟ ਬਹੁਤ ਤਕੜਾ। ਪਰ ਮੈਂ ਵੇਖਿਆ ਕਿ ਫਾਈਨਲ ਮੈਚ ਨਹੀਂ ਹੋ ਰਹੇ। ਜੇ ਫਾਈਨਲ ਹੋ ਰਹੇ ਤੇ ਵਨ ਸਾਈਡਡ ਹੋ ਰਹੇ ਆ, ਚਾਰ ਛੱਬੀ। ਤੇ ਰੁਪਿੰਦਰ ਜਲਾਲ ਇੱਕ ਪਿੰਡ ਬੋਲ ਰਿਹਾ ਸੀ ਕਿ ਆਪਾਂ ਬਾਈ ਰਿਵਿਊ ਬੰਦ ਕਰ ਦਿਓ। ਮੇਰੇ ਕੋਲ ਫੋਨ ਨੰਬਰ ਨਹੀਂ ਸੀ, ਮੈਂ ਉਹਨੂੰ ਕਹਿਣਾ ਰੁਪਿੰਦਰਾ ਰਿਵਿਊ ਨਾ ਬੰਦ ਕਰਾ, ਕਬੱਡੀ ਦੇ ਫਾਈਨਲ ਮੈਚ ਬੰਦ ਕਰਾ ਦਿਓ, ਕਿਉਂਕਿ ਫਾਈਨਲ ਹੁੰਦਾ ਹੀ ਨਹੀਂ। ਵੱਡੇ ਵੱਡੇ ਪ੍ਰਾਈਜ਼ ਰੱਖਦੇ ਆ, ਕਬੱਡੀ ਦੀ ਜੱਖਣਾ ਕੱਢੀ ਜਾਂਦੇ ਆ। ਤੇ ਅੱਜ ਵੀ ਪਿਛਲੀ ਵਾਰ ਮੈਂ ਕਹਿ ਕੇ ਗਿਆ ਸੀ ਕਿ ਅਸੀਂ ਸ਼ੁਰੂਆਤ ਕੀਤੀ ਨਵਿਆਂ ਪਲੇਅਰਾਂ ਦੀ ਤੇ ਕਬੱਡੀ ਨੂੰ ਟਾਈਮ ਨਾਲ ਨਿਬੇੜਨ ਦੀ। ਪ੍ਰਸ਼ਾਸਨ ਦਾ ਧੰਨਵਾਦ ਆ ਜਿਹੜਾ ਜਾਗਿਆ ਤੇ ਕਹਿਣ ਲੱਗਾ ਕਿ ਨੌਂ ਵਜੇ ਬੰਦ ਕਰੋ, ਅੱਠ ਵਜੇ ਬੰਦ ਕਰੋ। ਅੱਜ ਪ੍ਰਬੰਧਕਾਂ ਨੂੰ ਮੈਂ ਕਿਹਾ ਸੀਗਾ ਘੱਟ ਟੀਮਾਂ ਐਂਟਰ ਕਰਿਓ, ਟੀਮਾਂ ਫੇਰ ਜ਼ਿਆਦੇ ਆ, ਇਸੇ ਕਰਕੇ ਚੀਕਾਂ ਮਾਰ ਰਹੇ, ਹੁਣ ਨੂੰ ਮੈਚ ਮੁੱਕਿਆ ਹੋਣਾ ਸੀ। ਪਰ ਪ੍ਰਬੰਧਕਾਂ ਦਾ ਕਸੂਰ ਨਹੀਂ, ਟੂਰਨਾਮੈਂਟ ਬਹੁਤ ਘਟ ਗਏ ਇਹਨਾਂ ਬੁਰਾਈਆਂ ਕਰਕੇ। ਤੇ ਆ ਜਿਹੜੀ ਹੁੱਲੜਬਾਜੀ ਆਪਾਂ ਕਰਦੇ ਆ, ਦਰਸ਼ਕ ਕਰਦੇ ਆ, ਪਲੇਅਰ ਕਰਦੇ ਆ, ਕਰਾਉਣ ਵਾਲੇ ਕਰਦੇ, ਇਹ ਹੁੱਲੜਬਾਜੀ ਕਰਕੇ ਦਿਨੋਂ ਦਿਨ ਟੂਰਨਾਮੈਂਟ ਘਟਦੇ ਆ। ਰੁਪਿੰਦਰ ਜਲਾਲ ਹਰ ਥਾਂ ਬੋਲਦਾ ਕਿ ਸੱਠ ਪਰਸੈਂਟ ਕਬੱਡੀ ਬੰਦ ਆ ਤੇ ਚਾਲੀ ਰਹਿ ਗਈ, ਤੇ ਚਾਲੀ ਪਲੇਅਰਾਂ ਨੇ ਤੇ ਆ ਚੀਕਾਂ ਵਾਲਿਆਂ ਨੇ ਬੰਦ ਕਰਾਉਣੀ, ਭਰਾਵੋ ਵੀ ਬੰਦ ਹੋ ਜੂ।
ਫੈਸਲਾ ਕਰ ਲਿਆ ਵਰਲਡ ਲੈਵਲ ਦੇ ਉੱਤੇ, ਪਰ ਅਸੀਂ ਕਬੱਡੀ ਨੂੰ ਇਸ ਹਨੇਰੇ ਚੋਂ ਕੱਢਣਾ, ਚੰਗੇ ਪਾਸੇ ਲਿਆਉਣਾ ਹੈ ਤੇ ਉਹਦੇ ਵਾਸਤੇ ਇੱਕ ਫਿਕਪਾ ਨਾਂ ਦੀ ਐਸੋਸੀਏਸ਼ਨ ਇੰਗਲੈਂਡ ਦੇ ਵਿੱਚ ਬਣੀ ਹੈ, Federation of International Kabaddi Federations and Clubs, ਤੇ ਉਹ ਬਹੁਤ ਜਲਦ ਤੁਹਾਡੇ ਸਾਹਮਣੇ ਆਊਗੀ ਤੇ ਜਿੰਨੀਆਂ ਵੀ ਬੁਰਾਈਆਂ ਕਬੱਡੀ ਦੇ ਇਹਦੇ ਉੱਤੇ ਤੁਹਾਨੂੰ ਲੜਾਈ ਦਿੰਦੀ ਦਿਸੂਗੀ। ਤੇ ਆਪਣਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਉਹਦਾ ਸਾਥ ਦਈਏ ਤੇ ਸਾਥ ਦੇ ਕੇ ਕਬੱਡੀ ਨੂੰ ਬਚਾ ਲਈਏ। ਅੱਜ ਕਬੱਡੀ ਦੇ ਉੱਤੇ ਜਿਹੜੀ ਲੜਾਈ ਹੋ ਰਹੀ ਆ, ਉਸ ਲੜਾਈ ਚੋਂ ਕੁਝ ਨਹੀਂ ਨਿਕਲਣਾ। ਇਹਨੂੰ ਬਚਾਉਣ ਵਾਸਤੇ, ਸੁਝਾਅ ਦੇਣ ਵਾਸਤੇ, ਵਧੀਆ ਕੰਮ ਕਰਨ ਵਾਸਤੇ ਅੱਗੇ ਆਓ ਤੇ ਪ੍ਰਬੰਧਕ ਵੀਰ ਅੱਗੇ ਆਓ ਜਿਹੜੇ ਚਾਹੁੰਦੇ ਆ ਕਬੱਡੀ ਵਾਕਈ ਸੁਧਰੇ, ਤੇ ਜਿਹੜੇ ਐਵੇਂ WhatsApp ਤੇ ਸਵਾਦ ਲੈਂਦੇ ਆ, ਉਹ ਵੀਰ ਮਾਫ ਕਰਨ ਸਾਨੂੰ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਦਰਸ਼ਕ ਬਹੁਤ ਉਤਾਵਲੇ ਆ, ਦਰਸ਼ਕਾਂ ਨੂੰ ਕਬੱਡੀ ਦਾ ਮੈਚ ਦਿਖਾਇਆ ਜਾਵੇ। ਧੰਨਵਾਦ ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।